ਇੰਟਰਸਟੇਟ ਨਾਕਾ ਮਾਧੋਪੁਰ ਪੁਲਿਸ ਨੇ ਮਾਧੋਪੁਰ ਪੁਲ ਤੇ ਅਚਾਨਕ ਹੋਏ ਬਿਮਾਰ ਵਿਅਕਤੀ ਨੂੰ ਪਹੁੰਚਾਇਆ ਹਸਪਤਾਲ। ਦੱਸ ਦਈਏ ਕਿ ਇੰਟਰਸਟੇਟ ਨਾਕਾ ਮਾਧੋਪੁਰ ਪੁਲ ਉੱਤੇ ਅਚਾਨਕ ਇੱਕ ਵਿਅਕਤੀ ਗੰਭੀਰ ਬਿਮਾਰ ਹੋ ਗਿਆ, ਜਿਸ ਨੂੰ ਮੌਜੂਦਾ ਪੁਲਿਸ ਵੱਲੋਂ ਫਸਟਏਡ ਦਿੱਤੀ ਗਈ ਅਤੇ ਮੌਕੇ ਉੱਤੇ ਪੁਲਿਸ ਵੱਲੋਂ ਐਂਬੂਲੈਂਸ ਨੂੰ ਫੋਨ ਕੀਤਾ ਗਿਆ ਅਤੇ ਐਂਬੂਲੈਂਸ ਦਾ ਥੋੜਾ ਟਾਈਮ ਲੱਗਣਾ ਸੀ। ਪੁਲਿਸ ਵੱਲੋਂ ਆਪਣੀ ਹੀ ਗੱਡੀ ਵਿੱਚ ਪਾ ਕੇ ਉਸ ਰਾਹਗੀਰ ਨੂੰ ਹਸਪਤਾਲ ਵਿੱਚ ਪਹੁੰਚਾਇਆ ਗਿਆ। ਇਸ ਮੌਕੇ ਜਾਣਕਾਰੀ ਦਿੰਦੇ ਹੋਏ ਐਸਆਈ ਪਵਨ ਕੁਮਾਰ ਨੇ ਦੱਸਿਆ ਕਿ ਮਾਨਯੋਗ ਐਸਐਸਪੀ ਪਠਾਨਕੋਟ ਜੀ ਦੀਆਂ ਹਦਾਇਤਾਂ ਦੇ ਅਨੁਸਾਰ ਜੇਕਰ ਕੋਈ ਵੀ ਵਿਅਕਤੀ, ਚਾਹੇ ਉਸ ਦਾ ਐਕਸੀਡੈਂਟ ਹੋਇਆ ਹੋਵੇ, ਚਾਹੇ ਉਹ ਕਿਸੇ ਵੀ ਤਰੀਕੇ ਨਾਲ ਰਾਹ ਚੱਲਦੇ ਬਿਮਾਰ ਹੋ ਜਾਵੇ, ਤਾਂ ਉਸ ਦੀ ਤੁਰੰਤ ਮਦਦ ਕੀਤੀ ਜਾਵੇ, ਜਿਸ ਦੇ ਚੱਲਦੇ ਅੱਜ ਇੰਟਰਸਟੇਟ ਨਾਕਾ ਮਾਧੋਪੁਰ ਪੁਲਿਸ ਵੱਲੋਂ ਵੀ ਇਨਸਾਨੀਅਤ ਦੇ ਨਾਤੇ ਇੱਕ ਬਿਮਾਰ ਵਿਅਕਤੀ ਨੂੰ ਤੁਰੰਤ ਫਸਟਏਡ ਦੇ ਕੇ ਉਸ ਨੂੰ ਪਠਾਨਕੋਟ ਹਸਪਤਾਲ ਵਿੱਚ ਪਹੁੰਚਾਇਆ ਗਿਆ। ਆਓ ਜਾਣਦੇ ਹਾਂ ਕੀ ਕਹਿਣਾ ਹੈ ਪੁਲਿਸ ਪ੍ਰਸ਼ਾਸਨ ਅਤੇ ਲੋਕਾਂ ਦਾ।
ਮੈਂ ਏਐਸਆਈ ਪਵਨ ਕੁਮਾਰ, ਨਾਕਾ ਮਾਧੋਪੁਰ, ਬਾਰਡਰ ਜੰਮੂ ਕਸ਼ਮੀਰ, ਡਿਸਟ੍ਰਿਕਟ ਪਠਾਨਕੋਟ। ਸਰ, ਇੱਕ ਬੰਦੇ ਨੂੰ ਅਚਾਨਕ ਹਾਰਟ ਅਟੈਕ ਹੋ ਗਿਆ ਜੀ। ਸਾਡੇ ਕੋਲ ਰਾਹਗੀਰ ਲੈ ਕੇ ਆਏ ਜੀ। ਅਸੀਂ ਉਹਨਾਂ ਨੂੰ ਮੌਕੇ ਤੇ ਫਸਟ ਏਡ ਦੇ ਕੇ ਫਸਟ ਏਡ ਦੇ ਕੇ ਆਪਣੀ ਇੱਕ ਸੌ ਬਾਰਾਂ ਬੁਲਾ ਕੇ ਉਹਦਾ ਫਸਟ ਏਡ ਟ੍ਰੀਟਮੈਂਟ ਕਰਕੇ, ਉਹਦੀ ਮਾ- ਪਾਣੀ ਪੂਣੀ ਉਹਨਾਂ ਨੂੰ ਸੇਵਾ ਕਰਕੇ ਜੀ, ਤੇ ਇੱਕ ਸੌ ਬਾਰਾਂ ਬੁਲਾ ਕੇ ਹਸਪੀਟਲ ਭੇਜਤਾ। ਉਹਦੇ ਨਾਲ ਰਾਹਗੀਰ ਜਿਹੜੇ ਖੜੇ ਸੀ, ਉਹਦੀ ਮਦਦ ਲਈ ਉਹ ਨਾਲ ਭੇਜ ਕੇ ਅਸੀਂ ਡਿਸਟ੍ਰਿਕਟ ਹਸਪੀਟਲ ਪਠਾਨਕੋਟ ਭੇਜਤਾ।
ਲੈਣੇ ਉਹਨਾਂ ਨੂੰ ਕੀ ਮੈਸੇਜ ਹੈ?
ਅਸੀਂ ਹਿਊਮਨਿਟੀ ਦੀ, ਇਨਸਾਨੀਅਤ ਦੀ ਮਦਦ ਕਰਨੀ ਹੈ। ਸਾਡੇ ਮਾਨਯੋਗ ਐਸਐਸਪੀ ਪਠਾਨਕੋਟ ਸਾਹਿਬ ਵੱਲੋਂ ਆਰਡਰ ਹੈ ਕਿ ਹਿਊਮਨਿਟੀ ਦੀ ਮਦਦ ਕਰਨੀ।
ਇਹ ਜਵਾਨ ਇੱਕ ਰਾਵੀ ਦਰਿਆ ਦੇ ਪੁਲ ਦੇ ਉੱਤੇ ਡਿੱਗਾ ਹੋਇਆ ਸੀ ਤੇ ਜਦੋਂ ਮੈਂ ਪਹੁੰਚਿਆ ਤੇ ਇਹਨੂੰ ਦੌਰਾ ਪੈ ਰਿਹਾ ਸੀ ਤੇ ਇਹਨੂੰ ਚੁੱਕ ਕੇ ਆਪਾਂ ਕਾਰ ਦੇ ਵਿੱਚ ਪਾ ਕੇ ਤੇ ਇਹਨੂੰ ਹਸਪੀਟਲ ਲੈ ਕੇ ਆਏ ਆ ਤੇ ਇਹਨਾਂ ਦੀ ਹੁਣ ਲੱਗਦਾ ਕਿ ਜਾਨ ਬਚ ਜੂਗੀ।
ਮੇਰਾ ਨਾਮ ਹੈ ਜੀ ਸੁਭਾਸ਼ ਵਰਮਾ। ਮੈਂ ਆਮ ਆਦਮੀ ਪਾਰਟੀ ਤੋਂ state joint secretary transport wing ਤੋਂ। ਮੈਂ ਫਿਲਹਾਲ ਮਾਧੋਪੁਰ ਨਾਕੇ ਤੇ ਖੜਾ। ਇੱਥੋਂ ਮੈਂ ਲੰਘ ਰਿਹਾ ਸਾਂ, ਕੁਛ ਦੋ ਆਦਮੀਆਂ ਨੇ, ਕੋਈ ਆਦਮੀ ਪੁਲ ਤੋਂ ਪੈਦਲ ਤੁਰਿਆ ਆਉਂਦੇ ਸੀ ਜੇ ਐਂਡ ਕੇ ਚੋਂ, ਉਹਨੂੰ ਦੌਰਾ ਪਿਆ ਜਾਂ ਅਟੈਕ ਹੋਇਆ ਜੋ ਆ, ਉਹ ਉਹਨਾਂ ਨੇ ਕਿਸੇ ਤਰੀਕੇ ਸਾਡੇ ਕੋਲ ਇੱਥੇ ਇਹਨਾਂ ਕੋਲ ਪਹੁੰਚਾਇਆ ਨਾਕੇ ਵਾਲਿਆਂ ਕੋਲ। ਨਾਕੋ ਨਾਕੇ ਵਾਲਿਆਂ ਨੇ ਤੁਰੰਤ ਮੈਨੂੰ ਹੀ ਆਵਾਜ਼ ਕਰ ਆਵਾਜ਼ ਮਾਰ ਕੇ ਬੁਲਾਇਆ। ਉਹਦਾ ਫਸਟ ਏਡ ਉਹਨੂੰ ਦਿੱਤੀ, ਉਹਦਾ ਜੋ ਵੀ ਇਹਨਾਂ ਕੋਲ ਫਾਰਮੂਲਾ ਸੀ ਇਹਨਾਂ ਵਰਤੇ, ਇਸਤੇਮਾਲ ਕੀਤਾ ਕਰਕੇ ਇੱਕ ਸੌ ਬਾਰਾਂ ਨੰਬਰ ਗੱਡੀਆਂ ਨੂੰ ਫੋਨ ਕੀਤਾ। ਤੁਰੰਤ ਇੱਕ ਸੌ ਬਾਰਾਂ ਨੰਬਰ ਗੱਡੀ ਆ ਗਈ। ਆ ਕੇ ਇਹਨਾਂ ਨੇ ਆਪਣਾ ਜੋ ਆਪਣਾ ਫਰਜ਼ ਬਣਦਾ ਸੀਗਾ, ਇਹ ਪੰਜਾਬ ਪੁਲਿਸ ਨੇ ਜੋ ਕੀਤਾ ਵਧੀਆ ਕੀਤਾ। ਔਰ ਮੈਂ ਇਹੋ ਹੀ ਆਖਾਂਗਾ ਆਮ ਲੋਕਾਂ ਨੂੰ, ਜਦੋਂ ਕੋਈ ਐਕਸੀਡੈਂਟ ਜਾਂ ਕਿਸੇ ਨੂੰ ਕੋਈ ਅਟੈਕ ਹੋ ਜਾਂਦਾ ਹੈ, ਪੈਦਲ ਤੁਰੇ ਨੂੰ ਜਾਂ ਰਾਹ ਜਾਂਦੇ ਨੂੰ ਹਮੇਸ਼ਾ ਮਦਦ ਕਰਨੀ ਚਾਹੀਦੀ। ਇਹੀਓ ਸਾਡੇ ਮਾਨਯੋਗ ਐਸਐਸਪੀ ਪਠਾਨਕੋਟ ਵਾਲਿਆਂ ਦਾ ਵੀ ਇਹੋ ਹੀ ਹੈ ਕਿ ਹਦਾਇਤਾਂ ਨੇ ਆਪਣੇ ਡਿਪਾਰਟਮੈਂਟ ਨੂੰ, ਤਾਂ ਕਿ ਕਿਸੇ ਨੂੰ ਵੀ ਕੋਈ ਸਮੱਸਿਆ ਆਏ, ਕੋਈ ਪ੍ਰੋਬਲਮ ਆਏ ਤਾਂ ਉਹਦੀ ਅੱਗੇ ਹੋ ਕੇ ਮਦਦ ਕਰੋ, ਤਾਂ ਕਿ ਕਿਸੇ ਦੀ ਮਾਲੀ ਨੁਕਸਾਨ ਨਾ ਆਏ ਔਰ ਕਿਸੇ ਦੀ ਜਾਨ ਬਚਾ ਸਕੇ। ਉਹ ਬਹੁਤ ਵਧੀਆ ਉਪਰਾਲਾ ਹੈ। ਸਮਾਜ ਦੇ ਵਿੱਚ ਇਹੋ ਜਿਹੇ ਕੰਮ ਹੋਣੇ ਚਾਹੀਦੇ ਨੇ, ਕਦੇ ਵੀ ਡਰਨਾ ਨਹੀਂ ਚਾਹੀਦਾ। ਉਹ ਇਨਸਾਨ ਨੂੰ ਇਹਨਾਂ ਨੇ ਬਿਲਕੁਲ ਹਿਲਾ ਚਲਾ ਕੇ ਚੈੱਕ ਕਰਕੇ ਹਸਪੀਟਲ ਭੇਜਤਾ ਚੈੱਕ ਕਰਨ ਵਾਸਤੇ, ਤਾਂ ਕਿ ਉਹ ਆਪਣੇ ਜੀਆਂ 'ਚ ਰਵੇ, ਖੁਸ਼ਹਾਲ ਰਵੇ। ਇਸ ਤੋਂ ਵਧੀਆ ਕੰਮ ਕੋਈ ਨਹੀਂ। ਪੰਜਾਬ ਪੁਲਿਸ ਬਹੁਤ ਵਧੀਆ ਕਰ ਰਹੀ ਹੈ। ਲੋਕਾਂ ਨੂੰ ਪੁਲਿਸ ਕੋਲੋਂ ਨਹੀਂ ਡਰਨਾ ਚਾਹੀਦਾ, ਸਹਿਯੋਗ ਦੇਣਾ ਚਾਹੀਦਾ ਔਰ ਲੈਣਾ ਚਾਹੀਦਾ। Thank you, ਧੰਨਵਾਦ। ਪੰਜਾਬ ਪੁਲਿਸ ਜਿੰਦਾਬਾਦ, ਐਸਐਸਪੀ ਸਾਹਿਬ ਸਾਡੇ Pathankot ਲਈ ਜਿੰਦਾਬਾਦ।
One of the premium and prestigious professional institutes, providing a wide range of professional courses with one hundred percent placement assistance. We are.